ਮਾਰੇ ਰਾਹ ਅੰਦਰ ਚੌਕੀ ਤੇ ਇਹ ਬੰਦ ਕਰਨ ਦੇ 40 40 ਸਾਲ ਪਹਿਲੇ ਆਪ ਗੁਰਦਾਰ ਜੀ ਦੇਵਾ ਆਇਆ ਬੇਸਨਾ ਜੀ ਟੱਕੜੀ ਵਾਲੇ ਬੰਦਾਂ ਲੈ ਜਾਂਦੇ ਤੇ ਮੁੜ ਕੇ ਪੁੱਛਦੇ ਨਹੀਂ ਥੋੜੀ ਅੱਜ ਵੋਟਾਂ ਨਹੀਂ ਪਈਆਂ ਤੇ ਅੱਜ ਸਾਡੇ ਰੋਮਾਈ ਕਮੇਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬੇਇੱਜ਼ਤੀ ਹੈ ਕਿ ਅੱਗੇ ਤੁਹਾਡੀ ਪਾਰਟੀ ਦਾ ਕੱਖ ਨਹੀਂ ਜੇ ਰਿਹਾ ਤੁਹਾਡੇ ਪੱਲੇ ਪੂਰੇ ਪੰਜਾਬ ਦੇ 3 ਸੀਟਾਂ ਤੇ ਤੁਸੀਂ ਐਲਜੀਪੀਸੀ ਦੇ ਵੋਟਾਂ ਵੀ ਹਾਰ ਜੜੀਆਂ ਜੇ ਜੋ ਤੁਹਾਡੇ ਹਾਲਾਤ ਦਾ ਲੋਕਾਂ ਦੇ ਪ੍ਰਤੀ ਤੁਹਾਡੇ ਚ ਬਹੁਤ ਰੋਸ਼ ਹੈਗਾ ਜੇ ਇਹੋ ਜਿਹੇ ਕੰਮ ਬੰਦ ਕਰ ਦਿਓ ਤੁਹਾਡੀ ਇੱਕ ਸੀਟ ਨਹੀਂ ਹੈ ਮੁੱਟਾ ਪਾਸ

ਚਲੋ ਜੀ ਲੱਗਣਾ ਹੈ ਨਾ ਉਹ ਹੈ ਨਾ ਮੈਂ ਕਿਹਦਾ ਨਾ ਨਹੀਂ ਕਹਿੰਦਾ ਭਾਜੀ ਕਿ ਕਿੰਨਾ ਗੱਲ ਕਰਦਾ ਰਸ ਕਾਮਨਾ ਦੇਖੋ ਮੈਂ ਕਾਮ ਮੋਟ ਕਾਮ ਬੇ ਕਾਮ 50 50 ਜਿਹੜੀ ਦੇਖੋ ਕਿਹਦੀ ਕੰਮ ਤੱਕ ਆਇਆ ਦਾ ਆਪਣਾ ਹੋਵੇ ਨਹੀਂ ਮੰਨਦਾ ਆਪਣਾ ਨਹੀਂ ਸੰਗਤ ਆਪਣਾ ਨਹੀਂ ਇੱਕ ਮਿੰਟ ਭਾਜੀ ਇੱਕ ਮਿੰਟ ਭਾਜੀ ਮੇਰੇ ਕਿੱਡੇ ਗਏ ਹੱਥ ਨਾ ਮਾਰੋ ਤਾਂ ਗੱਲ ਨਹੀਂ ਸਾਚੇ ਇੱਕ ਅੱਜ ਵੀ ਗੱਲ ਕਰਦੇ ਗੱਲ ਪਿਆਰ ਨਾਲ ਗੱਲ ਕਰਦੇ ਜਿਹੜੇ ਗੱਲ ਕਰਨੀ ਹੈ ਗੱਲ ਕਰਦੇ ਆਪਾਂ ਜੀ ਤੁਸੀਂ ਆਪਣੇ ਬੋਲ ਨਹੀਂ ਦੂਈ ਗੱਲ ਨਹੀਂ ਆਪਾਂ ਕਾਪੜੇ ਨਹੀਂ ਆ ਜੀ ਨਹੀਂ ਕਿ ਨਹੀਂ ਇਹ ਕੋਈ ਐਵੀ ਦੀ ਸੰਗਤ ਦੀ ਨਹੀਂ ਹੈ ਸਾਹਿਬ ਜੀ ਕਿਸੇ ਕੋ ਖੜੂ ਦਾ ਤਹਾ ਕੇ ਹੋਣਾ ਹੈ ਨਹੀਂ ਮੈਂ ਪਾਜੀ ਇੱਕ ਮਿੰਟ ਦੇਣੀ ਬੰਦ ਕਰਦੇ ਤੁਹਾਡੇ ਬਾਰੇ ਪੇਮੈਂਟ ਵਾਲੇ ਨਹੀਂ ਚੱਲਣ ਦੇ ਇਹ ਜਗਾਵਾ ਆਪਾਂ ਪਿੰਡ ਤੋਂ ਆਉਂਦੇ ਆ ਇਹ ਗੰਦਾ ਕੰਮ ਨਹੀਂ ਆ ਬਾਕੀ ਕਹਿੰਦੀ ਗੱਲ ਬੇਪਤੀ ਸਮੋਹ ਇੰਦਰ ਲਾਉਂਦੇ ਆ ਇੱਕ ਮਿੰਟ ਪਾਜੀ ਮੇਰੀ ਕੰਮ ਆਉਂਦੇ ਆ ਜਿਸ ਦਿਨ ਇਲੈਕਸ਼ਨ ਸੀ ਅੱਜ ਪਹਿਲਾਂ ਲੱਗ ਰਿਹਾ ਕੱਲ ਨੂੰ ਕੰਦਾ ਹੋਣਗੇ ਆ ਬੇ ਕਿਸ ਹਾਕਣਾ ਮੰਨ ਲਓ ਪੇਸ਼ੈਂਟ ਕੋ ਜਾਣਾ ਕਿੱਥੋਂ ਲੈ ਕੇ ਜਾਣਾ ਜੀ ਬਾ ਤੁਹਾਡੇ ਐਕਟਿਵ ਨਜ਼ਰਾਂ ਆ ਗਿਆ ਆ ਜਿੱਥੇ ਆ ਕੇ ਗਏ ਹੀ ਕਿ ਭਾਜੀ ਸਾਨੂੰ ਇਸ ਜਗ੍ਹਾ ਦਾ ਕੋਈ ਮਤਲਬ ਨਹੀਂਗਾ ਅਸੀਂ ਇਹ ਜਗ੍ਹਾ ਉਦੋਂ ਬਣਾਵਾਂਗੇ ਸਾਡਾ ਅਕਾਲੀ ਦਲ ਦਾ ਕੋਈ ਨੁਮਾਇੰਦਾ ਆਵੇ ਮਜੀਠੀਆ ਸਾਹਿਬ ਕਿਸ ਹੱਕ ਨਾਲ ਇਹ ਚੀਜ਼ ਅਨਾਉਂਸ ਕਰ ਗਏ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਕਰਵਾਵਾਂਗਾ ਇੱਕ ਸਾਈਡ ਤੇ ਇੰਟਰਲੌਕ ਟਾਈਲ ਦੇ ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੋਲਾ ਨਹੀਂ ਹੈ ਇਸ ਚੀਜ਼ ਦਾ ਤੇ ਮਜੀਠੀਆ ਸਾਹਿਬ ਕੋ ਕੀ ਆ ਕੇ ਰਹੀ ਜਿਹੜੀ ਚੀਜ਼ ਹਰ ਇੱਕ ਚੀਜ਼ ਦੀ ਵੀਡੀਓ ਉਹਨਾਂ ਦੀ ਵਾਇਰਲ ਹੈ ਸਾਰੀ ਚੀਜ਼ ਦੇਖੋ ਵੀਰ ਰੋਕੋ ਇਹਨਾਂ ਨੇ ਬੈਠ ਕੇ ਫੈਸਲਾ ਕਰਦੇ ਸਾਡੇ ਤੂੰ ਫੇਰ ਤੁਹਾਨੂੰ ਥੋੜਾ ਕੰ ਮੈਂ ਹੋਰ ਕੀ ਕਰਾਂਗਾ ਤੁਹਾਡਾ ਤੋੜ ਕੇ ਮਹਿੰਦੀ ਇਹੋ ਚੀਜ਼ ਦੀ ਕਰਨੇ ਆ ਇਹ ਸਭ ਨੂੰ ਪਹਿਲੀ ਵਾਰ ਤੁਹਾਨੂੰ ਟਾਈਮ ਦੇਖੋ ਨਹੀਂ ਪਹਿਲੀ ਰਾਹ ਬੰਦ ਕਰਨ ਦਾ ਟਾਈਮ ਦੋ ਅਸੀਂ ਉੱਥੇ ਗੱਲ ਕਰ ਲੈਨੇ ਆਂ ਟਿੱਪੀ ਕਰ ਤੋਂ ਆਪਾਂ ਤੁਹਾਨੂੰ ਉਹ ਚੀਜ਼ ਜਾਣਦੇ ਆਂ ਕਿ ਤੁਸੀਂਾਨੂੰ ਟਾਈਮ ਦੋ ਅਸੀਂ ਉਹਨਾਂ ਦਾ ਟਾਈਮ ਲੈ ਕੇ ਆਪੇ ਇੱਕ ਵਾਰੀ ਮੀਟਿੰਗ ਕਰ ਲੈਨੇ ਆਂ ਤੁਸੀਂ ਉਹਨੇ ਦੇ ਰਾਹ ਜਿਹੜੇ ਆ ਆਪਣੇ ਮਨਦ ਰੱਖੋ ਕੋਈ ਵੀ ਮਸਲਾ ਵਾਹੇ ਤੁਹਾਡਾ ਬਹਿ ਕੇ ਕੋਈ ਹੋ ਜਾਵੇ ਤਾਂ ਅਸੀਂ ਕਹਿ ਸਕਦੇ ਆਂ ਜੇ ਤੁਸੀਂ ਇਹਦਾ ਟਕਰਾਰ ਨਾ ਕਰੋਗੇ ਨਾ ਬਈ ਨਹੀਂ ਟਕਰਾਰ ਨਹੀਂ ਕਰਨੀ ਵਾਹੇ ਕਰਦੇ ਟਕਰਾਰ ਦੀ ਗੱਲ ਨਹੀਂ ਟਾਈਮ ਦੇ ਦਿਓ ਕਿਤੇ ਸਾਰੇ ਬੰਦੇ ਆ ਕੇ ਦੇਖਣੇ ਗੱਲ ਨਹੀਂ ਜੇ ਪਿੱਛੇ ਲੱਗਾ ਇਤਨੀ ਬੰਦਾ ਇੰਨੀ ਗੱਲ ਕਹੇਗੀ ਇਹਨਾਂ ਨੇ ਸਾਡੇ ਨਾਲ ਕੋਈ ਮਾੜਾ ਚੰਗਾ ਬੋਲਿਆ ਕਿਹੜਾ ਬੰਦਾ ਤੇ ਇਹਨਾਂ ਸਾਡੇ ਆਏ ਨਾ ਪਾਣੀ ਤਾਂ ਨਹੀਂ ਪਿਆ ਹਰ ਇੱਕ ਬੰਦੇ ਨੂੰ ਪਾਇਆ ਨਹੀਂ ਭਾਈ ਬਹੁਤ ਨਹੀਂ ਤੁਹਾਡੀ ਡਿਊਟੀ ਆ ਇਹ ਗੱਲ ਕੁਝ ਸਾਡੇ ਹੋ ਸਕਦੀ ਉਹ ਵੀ ਤੁਹਾਨੂੰ ਹੋਏ ਨਾ ਕਿ ਹਮੋਂ ਦੋਟੇ ਚੀਜ਼ ਦਾ ਪਾਈ ਮਚਾਈਦਾ ਵਾ ਨਹੀਂ ਨਹੀਂ ਇਹਨੂੰ ਪਰਸਪਰ ਕੋਈ ਨਹੀਂ ਸੱਜੈ ਨਾਲ ਕਹਾਟੇ ਕਿਹੜੀ ਧਾਰਿਆ ਰਹੇ ਇਹ ਗੱਲ ਮੇਰੀ ਗੱਲ ਸੋ ਇਹ ਤੇ ਇੱਕ ਪਰਿਵਾਰ ਦਾ ਨਿੱਘਾ ਰਕ ਰਕ ਕੇ ਆਪਾਂ ਕਹਿਤਾ ਤੇ ਮੇਰੇ ਕੋ ਵੀ ਇੱਕ ਕਿਸੇ ਪ੍ਰਾਈਵੇਟ ਬੰਦੇ ਦੀ ਹੋਵੇ ਕਿ ਕੀ ਸਹੇਰ ਕੀ ਕਰੋਗੇ ਮੇਰਾ ਹੋਵੇ ਮੈਂ ਕਹਿੰਦਾ ਮਨ ਨਾਲ ਆ ਇੱਕ ਗੱਲ ਹੈ ਹੋਵੇ ਇਹ ਹੋਈ ਆ ਦਿਨੋ ਤੇ ਲਿਖਿਆ ਕੀ ਦਿਖਾਉਂ ਇਹੋ ਗੱਲ ਹੈ ਠੀਕ ਹੈ ਨਾ ਮੈਂ ਕਿਹਨੂੰ ਚਲੋ ਪੁੱਛੋ ਵੀ ਕਿਹੜੀ ਐ ਇੱਥੇ ਇਹ ਦੰਦ ਦੀ ਜਗ੍ਹਾ ਤੇ ਲਿਖਿਆ ਕੀ ਐ ਦਿਖਾਓ ਦਿਖਾਓ ਦਿਖਾ ਦੇਣਾ ਠੀਕ ਆ ਵੇਖਾ ਦੰਦ ਦੀ ਜਗ੍ਹਾ ਮਲੇਹਤ ਜਿਹੜੀ ਆ ਆ ਇਹਦੇ ਹੋਰ ਕੀ ਐ ਦੋ ਕਾਗਜ਼ ਵੀ ਹੁੰਦੇ ਕਾਗਜ਼ ਦੱਸੋ ਐਲਓਸੀ ਨਹੀਂ ਹੋ ਗਿਆ ਮੈਂ ਦੇਖਾਂ ਮੈਂ ਤਾਂ ਨਹੀਂ ਜਾਂਦੇ ਆ ਕੋਈ ਨਹੀਂ ਮੈਂ ਦੇਖਾਂ ਮੈਂ ਸੁਣਵਾਤ ਨਹੀਂ ਨਹੀਂ ਰੰਗ ਚਾਹ ਪਰਵਾਹ ਤੇ ਮਾਰਿਆ ਤੇ ਦਫਾ ਸਿੱਟੇਗਾ ਚਲ ਜਿੱਥੇ ਦਾ ਗੰਦੇ ਨਾ ਬਹੁਤ ਲਿਆ ਸਭ ਜੇ ਸਾਹ ਨਾ ਉਦੋਂ ਤਾਂ ਅਜਿਹੀ ਕਿਸੇ ਮੈਨੇ ਬੰਦੋ ਪਾ ਲਈ ਭਾਈ ਕੇਵਲ ਪਾ ਲਈ ਪਸਾ ਬੰਦੀ ਕਰ ਦਿੱਤਾ ਪਾ ਲਈ ਕਿਉਂ ਆਸੀ ਨਹੀਂ ਕਰੀ ਗੀ ਤਿੰਨ ਸਭੇ ਦਾ ਜਿੱਥੇ ਸਾਹਮਣੇ ਨਾਊਂਸ ਕੀਤਾ ਐਸਜੀਬੀਸੀ ਖੜੀ ਹੋਗੇ ਇੱਕ ਬੰਦਾ ਨਹੀਂ ਬੋਲੇ ਕਿ ਭਾਜੀ ਤੂੰ ਹੀ ਹਾਟੀ ਜਗ੍ਹਾ ਤੇ ਕਿਉਂ ਨਾਊਂਸ ਕਰਨ ਦੇ ਪਾਰਕ ਦਾ ਇੰਟਰਨਲ ਕੰਟਰੋਲ ਕਰਕੇ ਉਹਨੂੰ ਕਿਹੇ ਬੰਦੇ ਨੇ ਨਹੀਂ ਰਾਜਵੀ ਨਾਲ ਕਰੋਨਾ ਡੇਮ ਰਾਜੋ ਦੇਖੋ ਭਾਈ ਰਾਣ ਸਿੰਘ ਇੱਥੇ ਆਏ ਮੇਰੇ ਕੋਲ ਇੱਕ ਇੱਕ ਬੰਦੇ ਦੀ ਵੀਡੀਓ ਪਈ ਮੈਂ ਤੁਹਾਨੂੰ ਸਾਰੇ ਉਹਨਾਂ ਦਿਖਾ ਦੂੰਗਾ ਸਾਰੇ ਬੰਦੇ ਗੱਲ ਕਰਦੇ ਗੱਲ ਕਰਨ ਦਾ ਕੰਮ ਰੱਖੋ ਅੰਦਰ ਆ ਬੰਦੋ ਇਹ ਗੱਲ ਮੈਂ ਕਰਦਾ ਹਾਂ ਫਸਟ ਸਪੀਡ ਤੋਂ ਨੂੰ ਮੇਰੇ ਮਾਈਕ ਸਟਾਲੋ ਤੁਹਾਨੂੰ ਮੈਂ ਇੱਕ ਸਲਾਈ ਕੰਮ ਉਹ ਜਿੰਦਾ ਪਹੁੰਚੀ ਹੈ ਨਹੀਂ ਕਰਦੇ ਫਿਰ ਜੋ ਤੁਸੀਂ ਆਪ ਨੂੰ ਬੈਠ ਕੇ ਚੱਲੋ ਆ ਜਾਓ ਬੰਦ ਕਰ ਬੰਦ ਇਹ ਬੰਦ ਨੂੰ ਅੱਧਰ ਜਿਹੀ ਬੈ ਜਾਂਦੀ ਹੈ ਨੇ ਬੋਰਾ ਚੋਂ ਹਸਪਤਾਲ ਜਾਣਾ ਇੱਥੋਂ ਜਿਹੜਾ ਫਾਟਕ ਤੋਂ ਘੁੰਮੇਗਾ ਰਾਂਥੜੀ ਜਿਹੜਾ ਰਾਂਥੜੀ ਤੋਂ ਬੱਸ ਸਟੈਂਡ ਬੱਸ ਸਟੈਂਡ ਤੋਂ ਪੁਲ ਚੜ੍ਹੇਗਾ ਪੁਲ ਛੁੜ ਕੇ ਘੁੰਮ ਕੇ ਇੱਥੇ ਆਏਗਾ ਉਹਨੇ ਜਿਹਨੂੰ ਬੰਦਾ ਰਾਜੀ ਮਰ ਜਾਣਾ ਵਾ ਇਹ ਮੱਤਾ ਪਾਏ ਕਿਸੇ ਨਹੀਂ ਆ ਕਿਹੜੀ ਵੀ ਆਪਾਂ ਨੂੰ ਕਰੇ ਸਕੇ ਮੈਂ ਤਾਂ ਪਤਾ ਨਹੀਂ ਕਿ ਆ ਕਿੰਨੇ ਜਿਆਦਾ ਅੰਮ੍ਰਿਤਸਰ ਆ ਰਿਹਾ ਅਜੀਤ ਸਿੰਘ ਆ ਰਿਹਾ ਥੋੜੀ ਜਿਹੀ ਨਿਕਲਦੇ ਅਜੀਤ ਸਿੰਘ ਪੰਜਾਬੀਓ ਬੜਾ ਬੜਾ ਟਾਈਮ ਲੱਗਣਾ ਇਹਦਾ ਕੁਰਾ ਅਜੀਤ ਸਿੰਘ ਦੇ ਗ੍ਰਾਮ ਦਾ ਜੀ ਪਤਾ ਮੈਂ ਤੁਹਾਨੂੰ ਉਹ ਜਿਸ ਤਰ੍ਹਾਂ ਮੁੱਖੇ ਟਿਕਟਨ ਵਿੱਚ ਜਿੱਥੇ ਸਾਡੇ ਐਨਾਨਸ ਕੀਤਾ ਉਹਨੂੰ ਕੋਈ ਅੱਜ ਵੀ ਇੱਕ ਵੀ ਮੈਂਬਰ ਨਹੀਂ ਉੱਠ ਕੇ ਆਜੀਤ ਨਹੀਂ ਗਈ ਮਰਜੀ ਵੀ ਸਾਡੀ ਪਰਸਨਲ ਪ੍ਰੋਪਰਟੀ ਆ ਤੁਸੀਂ ਕੋਣ ਨੂੰ ਦਿਓ ਇਹ ਸਿੱਟਾ ਆਜੀਤ ਗ੍ਰਾਮ ਦਾ ਅਜੀਤ ਦੀ ਹੈ ਗ੍ਰਾਮ ਕਮਿਊਨਿਟੀ ਵੀ ਕੀ ਹੈ ਅੱਜ ਨੇ ਸ਼ਮਜੀਤ ਜੀ ਦਾ ਵੀ ਨਹੀਂ ਲੰਗੀ ਉਹਨਾਂ ਨੇ ਇਹ ਸਾਬ ਕਿਹੜਾ ਐਨਾਨਸ ਕਰ ਦਿੱਤਾ ਬੱਸ ਕੋ ਕੰਨੀ ਆਪਾਂ ਕਰੀਏ ਵੀ ਹੱਥੇ ਦਾ ਟਾਈਮ ਦਿਓ ਜੇ ਪਹਿਲਾਂ ਤੁਸੀਂ ਪੜ੍ਹੋ

oh my okay. god ਇੱਕ ਇੱਕ ਬੰਦੇ ਦੀ ਵੀਡੀਓ ਪਈ ਹਰ ਬੰਦੇ ਘਰ ਤੇ ਰਹਿ ਕੇ ਉਹਦੋਂ ਐਸ.ਜੀ.ਪੀ.ਐਸ. ਨੇ ਇੱਕ ਬੰਦਾ ਨਹੀਂ ਬੋਲਿਆ ਕਿ ਮੀਡੀਆ ਸਾਹਿਬ ਤੁਸੀਂ ਕੀ ਸਾਕਣਾ ਇਹ ਚੀਜ਼ ਕਹਿੰਦੇ ਜੇ ਤੇ ਉਹ ਐਸ.ਜੀ.ਪੀ.ਐਸ. ਨਹੀਂ ਆ ਉਹਦੋਂ ਵੀ ਭਾਈ ਦੇਖੋ ਉਹਦੋਂ ਪਿਛੋਕੜ ਦੀ ਗਾਰੇ ਛੱਡੇਗੀ ਐਸ.ਜੀ.ਪੀ.ਐਸ. ਬੰਦੇ ਹੀ ਬੋਲੇ ਸੋਹਣਿਆ ਉਹਦੋਂ ਚੱਲੇ ਨਾ ਜਗਾਰੇ ਉਹਦੋਂ ਇੱਕ ਬੰਦਾ ਨਹੀਂ ਬੋਲਿਆ ਇਹ ਭਾਜੀ ਤੁਹਾਡੀ ਪਰਸਨ ਪ੍ਰੋਪਰਟੀ ਆ ਅੱਲਾ ਇੱਕ ਪ੍ਰੈਸ ਕਾਨਫਰੈਂਸ ਕਰਕੇ ਅਨਾਉਂਸ ਕੀਤਾ ਜੀ ਹਸਰੀ ਦੀ ਮੈਂ ਇੰਟਰਲੋਕਿੰਗ ਲੈ ਲਵਾਂਗਾ ਜੀ ਤੁਹਾਨੂੰ ਆਪ ਦਿੰਦੇ ਆ ਤੁਹਾਨੂੰ ਨਿੱਕੀ ਵੀ ਕੋਈ ਪਾਸੇ ਕਿ ਕਰਵਾ ਮੈਂ ਤਾਂ ਹੈ ਕਿ ਕਿ ਨਹੀਂ ਜੀ ਵੀ ਇਹਦੀ ਜੀਦਾ ਤਾਂ ਦੋ ਐਸੀ ਵੀ ਨਹੀਂ ਸੰਗਤ ਦੀ ਨਹੀਂ ਐਜੀਪੀਸੀ ਕੋ ਸੰਗਤ ਦਾ ਪੈਸਾ ਕਿਹ ਔਰ ਦਾ ਪਹਾਣੀ ਮੇਰੇ ਭਾਜੀ ਕੰਨ ਦੇ ਜਾਣੇ ਆ ਤੁਹਾਡੇ ਵਾਲੇ ਪੈਸਨ ਵਾਲੇ ਚੰਨਦੇ ਇਹ ਜੀ ਗੱਲ ਹੋ ਗਿਆ ਇੱਕ ਮਿੰਟ ਗੱਲ ਕਰਨਾ ਇੱਕ ਮਿੰਟਾਂ ਦੀ ਪੁੱਛਣੀ ਹੈ ਭਾਜੀ ਮੇਰੀ ਗੱਲ ਤਾਂ ਦੱਸਦਾ ਜਿਸ ਤੇ ਨਾ ਲੱਛਣ ਹੀ ਕਿ ਕਿਹਾ ਸਾਹਿਬ ਕਿਸ ਹੱਕ ਨਾਲ ਅਸੀਂ ਰੈਲੀ ਕਰੀਏ ਜਿੰਨੀਆਂ ਮੱਤਰੀ ਦੇ ਲੋ ਪਰ ਤੁਹਾਡੇ ਐਕਟ ਦੇ ਨਾਲ ਦੱਸਦਾ ਜਿਹੜੇ ਆ ਕੇ ਇੱਥੇ ਗਾ ਕੇ ਗਏ ਕਿ ਭਾਜੀ ਸਾਨੂੰ ਇਸ ਜਗ੍ਹਾ ਨਾਲ ਕੋਈ ਮਤਲਬ ਨਹੀਂਗਾ ਅਸੀਂ ਇਹ ਜਗ੍ਹਾ ਉਦੋਂ ਭਰਾਵਾਂਗੇ ਸਾਡਾ ਅਕਾਲੀ ਦਰਤਾ ਕੋਈ ਨਮਾਇੰਦਾ ਆਵੇ ਕਿਕਿਆ ਸਾਹਿਬ ਕਿਸ ਹੱਕ ਨਾਲ ਐ ਜੀ ਦੇ ਮਾ ਕਰਕੇ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਲਵਾਵਾਂਗਾ ਇੱਕ ਸਾਈਡ ਤੇ ਇੰਟਰਲੌਕ ਟਾਈਲ ਦੇ ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੋਲਾ ਨਹੀਂ ਹੈ ਇਸ ਚੀਜ਼ ਦਾ ਯਮ ਜੀਤਿਆ ਸਾਹਿਬ ਕੋ ਕੀ ਹੱਕ ਹੈ ਜਿਹੜੀ ਜਿਹੜੀ ਹਰ ਇੱਕ ਦੀ ਵੀਡੀਓ ਉਹਨਾਂ ਦੀ ਵੀ ਅਲਵਾਏ ਨਹੀਂ ਲਗੀ ਸਾਰੇ ਕਿਤੇ ਉਹ ਵੀਰ ਉੱਤੇ ਸਨ ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਹਾਂ ਅੱਗੇ ਫਿਰ ਸਾਨੂੰ ਥੋੜਾ ਟਾਈਮ ਦੇ ਦੇਣਾ ਨਹੀਂ ਬਣਾ ਨਹੀਂ ਦੇ ਦੇ ਅਸੀਂ ਫਿਰ ਟਾਈਮ ਬਣਾ ਲੈਣੇ ਨੇ ਉਹਨਾਂ ਵਾਲਾ ਕੰਮ ਉਹਦੇ ਕਰਦੇ ਨੇ ਨਹੀਂ ਜਾਮ ਲਾਣਾ ਜਾਮ ਦੇ ਟਾਈਮ ਜਦੋਂ ਅਸੀਂ ਗੱਲ ਕਰਦੇ ਆਏ ਗੱਲ ਬਣ ਜੇਗੀ ਜੀ ਦਾ ਬਈ ਨਾ ਭਾਦੂ ਦੇ ਟਾਈਮ ਦੇ ਵਹੀ ਗੱਲ ਨਹੀਂ ਪਰ ਤੇਰਾ ਟਾਈਮ ਦੇ ਦੋ ਨਹੀਂ ਉਹਨਾਂ ਟਾਈਮ ਦਾ ਫਾਈਨਲ ਹੈਗੇ ਆਪ ਇੱਕ ਵਾਰੀ ਮੀਟਿੰਗ ਕਰ ਲੈਂਦੇ ਆ ਤੁਹਾਨੂੰ ਆਪੇ ਮਿਲ ਜਾਏ ਰੋਜ਼ ਜੀ ਆ ਆਪਣੇ ਮੰਦਰ ਰੱਖੋ ਜੀ ਇਹ ਮਹਿਲਾ ਵਾਹ ਤੁਹਾਡਾ ਬਹਿ ਕੇ ਕੋਈ ਜਾਵੇ ਤੁਸੀਂ ਕਹਿੰਦੇ ਹੋ ਜੀ ਨਹੀਂ ਕੋਈ ਤਕਰਾਰ ਨਾ ਕਰੋ ਨਾ ਕੋਈ ਤਕਰਾਰ ਜੀ ਦੀ ਗੱਲ ਹੀ ਨਹੀਂ ਕੀਤੀ ਆਪਾਂ ਜਿਹੜਾ ਤਕਰਾਰ ਕੀ ਲਾ ਕੇ ਸਾਰੇ ਬੰਦੇ ਲਾ ਕੇ ਤੁਸੀਂ ਦੱਸੋ ਤੁਹਾਡਾ ਇੱਕ ਵੀ ਬੰਦਾ ਇੰਨੀ ਗੱਲ ਕਹੇਗੀ ਇਹਨਾਂ ਨੇ ਤੁਹਾਡੇ ਨਾਲ ਕੋਈ ਮਾਰਾ ਚੰਗਾ ਬੋਲਿਆ ਸੀ ਨਾ ਪਾਣੀ ਤਾਂ ਨਹੀਂ ਪੀਤਾ ਹਰ ਇੱਕ ਬੰਦੇ ਨੂੰ ਭਾਇਆ ਕਿ ਭਾਈ ਬੋਲ ਤੁਹਾਡੀ ਡਿਊਟੀ ਹੈ ਤੁਹਾਨੂੰ ਅੱਗੇ ਆ ਸਕਦੇ ਮੈਂ ਬੋਤਲ ਲੈ ਜੀ ਹਮੇਸ਼ਾ ਬਾਈ ਨੂੰ ਚਾਹੀਦਾ ਵਾ ਜਮੀਨ ਵਾਲੇ ਕਾਕੇ ਆ ਹਾਂ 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 ਆ ਸਾਰੇ ਲੋਕ ਤੁਹਾਡੇ ਨਾਲ ਤੁਹਾਡੀ ਰੈਲੀ ਤੇ ਨਾਲ ਚੱਲੇ ਸੀ ਤੁਹਾਨੂੰ ਵੋਟਾਂ ਪਾਈਆਂ ਸੀ ਪਰ ਅੱਜ ਦਾ ਮਤਲਬ ਕਿ ਤੁਸੀਂ ਇਲੈਕਸ਼ਨ ਹਾਰ ਗਏ ਹੋ ਤੇ ਕੀ ਸਾਡੇ ਪੀਂ ਰਸਤੇ ਬੰਦ ਕਰੋਗੇ ਆ ਤੁਹਾਡੀ ਸਾਰੀ ਕਮੇਟੀ ਰਸਤਾ ਬੰਦ ਕਰਾਣ ਆਈ ਹੈ ਜਿੱਤਿਆ ਵੀ ਦੇਖੋ ਚੈੱਕ ਕਰੋ ਮਾਸਾ ਦੇਖੋ ਇਹ ਸ਼ਰਮਣੀ ਅਕਾਲੀ ਦਲ ਦਾ ਗਰਾਫ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼ਰਮਣੀ ਅਕਾਲੀ ਦਲ ਨੂੰ ਇਹ ਬੇਨਤੀ ਕਰਦੇ ਕਿ ਬਹੁਤ ਨੀਵਾ ਜਾ ਰਹਿਆ ਵਾ ਇਦਾਂ ਤੇ ਮਸਲੇ ਨਾ ਪਾਓ ਜਿਨ੍ਹਾਂ ਦਾ ਲੋਕ ਹੋਰ ਤੁਹਾਡੇ ਵਿਰੋਧ ਚ ਹੋਣ ਕਾਨੂੰ ਐਸ.ਟੀ.ਪੀ.ਸੀ ਦੇ ਤੋਂ ਨਾ ਆ ਗਿਆ ਵਾ ਉਹਨਾਂ ਤੇ ਵੀ ਤੁਹਾਡਾ ਪ੍ਰਭਾਵ ਪੈਣਾ ਜੇ ਇਹ ਤੁਹਾਡੇ ਅੱਗੇ ਬੇਨਤੀ ਹੈਗੀ ਜੇ ਕਰ ਦੋ ਮੈਂ